ਪੰਜ ਸਰਜ ਕਮਾਲਾ ਬੋਦਲਾ ਪਹੁੰਚੇ ਹੋ ਕੀ ਕਹੋ ਬਿਲਕੁਲ ਇੱਕ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਨੇ ਜੀ ਜਿਵੇਂ ਬਖ ਬਖ ਜਗਾ ਤੋਂ ਚੱਲੇ ਆਈਡੀਪੀ ਦਾ ਇੱਕ ਮਾਰਕ ਪਹਿਲਾਂ ਫਾਜ਼ਿਲਕਾ ਸੀਗਾ ਅੱਜ ਕਮਾਨਾ ਬੋਦਲਾ ਪਿੰਡ ਦੇ ਵਿੱਚ ਮਤਲਬ ਫਰੋਜ਼ਪੁਰ ਚ ਅਗਲੇ ਦਿਨ ਉੱਥੇ ਆ ਮੋਗੇ ਦੇ ਵਿੱਚ ਇਹਦਾ ਮਤਲਬ ਇਹੀ ਹੈ ਕਿ ਜਿਹੜਾ ਸੁਪਨਾ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਨੇ ਲਿਆ ਸੀ ਕੇ ਬਰਾਬਰੀ ਦਾ ਸਮਾਜ ਹੋਵੇ ਲੁੱਟ ਖਸੁੱਟ ਨਾ ਹੋਵੇ ਚਾਰ ਸਪੇਰੇ ਲੋਕ ਕਿਸੇ ਉਹਨਾਂ ਦੀ ਸੱਦ ਪੁੱਛ ਵਾਲਾ ਉਹਨਾਂ ਦੇ ਹਿੱਸੇਦਾਰੀ ਵਾਲਾ ਰਾਜ ਪ੍ਰਬੰਧ ਹੋਵੇ ਪਰ ਅੱਜ ਬਿਲਕੁਲ ਹੀ ਉਦੋਂ ਉਲਟ ਲੋਕ ਹਾਸ਼ੀਏ ਤੇ ਧੱਕੇ ਜਾ ਚੁੱਕੇ ਨੇ ਕਿਸੇ ਵੀ ਮਾਮਲੇ 'ਚ ਜਿਵੇਂ ਤੁਸੀਂ ਦੇਖੋ ਕਿਸਾਨ ਅੰਦੋਲਨ ਜਗ ਲੀਡਰ ਗਏ ਸੀ ਤੇ ਉਹਨਾਂ ਨੂੰ ਫੜ ਕੇ ਤੁਸੀਂ ਗਏ ਹੋਏ ਲੀਡਰਾਂ ਨੂੰ ਵਾਪਸ ਆਉਂਦੇ ਫੜ ਲੈਨੇ ਹੋ ਫਿਰ ਜੋ ਸੰਭੂ ਤੇ ਖਨੌਰੀ ਵਾਪਰੇ ਆ ਕੇ ਚੱਕ ਕੇ ਲੋਕਾਂ ਦਾ ਸਮਾਨ ਵੀ ਪਤਾ ਨਹੀਂ ਕਿੱਥੇ ਲੈ ਜਾ ਰਹੇ ਹੋ ਕੀ ਕਰ ਰਹੇ ਹੋ ਕਿਸੇ ਦੇ ਘਰੋਂ ਮਿਲਦਾ ਕਦੇ ਕਿਸੇ ਦੇ ਘਰੋਂ ਮਿਲਦਾ ਕੋਈ ਵੀ ਉਹਦੇ ਚ ਐਸੀ ਜਿਹੜੀ ਇਨਸਾਨੀਅਤ ਦੀ ਗੱਲ ਵੀ ਨਹੀਂ ਐ ਕਿ ਜੋ ਵੀ ਚੀਜ਼ਾਂ ਹੁੰਦੀਆਂ ਨੇ ਔਰ ਜਦੋਂ ਵੀ ਕੋਈ ਲੋਕ ਖੜਦੇ ਨੇ ਰੋਕ ਆਪਣੀ ਆਵਾਜ਼ ਉਠਾਉਂਦੇ ਨੇ ਉਹਨੂੰ ਤੁਸੀਂ ਵਿਕਾਸ ਪਰੋਧੀ ਕਹਿੰਦੇ ਹੋ ਜਦ ਕਿ ਸਹੀ ਵਿਕਾਸ ਉਦੋਂ ਹੀ ਹੁੰਦਾ ਜਦੋਂ ਲੋਕ ਆਵਾਜ਼ ਲੋਕਾਂ ਨੂੰ ਪੁੱਛੋ ਨਾ ਵਿਕਾਸ ਕੀ ਹੁੰਦਾ ਬਿਲਕੁਲ ਜੋ ਦੱਸਣਗੇ ਕਿ ਆ ਵਿਕਾਸ ਹੁੰਦਾ ਉਹ ਹੈ ਜੇ ਵਿਕਾਸ ਕਰੋ ਵਿਕਾਸ ਉਹਨੂੰ ਕਹਿੰਦੇ ਨੇ ਬਿਨਾਂ ਸੇ ਨੂੰ ਤਾਂ ਹੀ ਕਹਿੰਦੇ ਕਿ ਪਾਣੀ ਖਤਮ ਕਰਦੇ ਉਹ ਵਿਕਾਸ ਇਹਨੂੰ ਨਹੀਂ ਕਹਿੰਦੇ ਪਾਣੀ ਗੰਦਲਾ ਕਰਦੇ ਉਹ ਵਿਕਾਸ ਇਹਨੂੰ ਕਹਿੰਦੇ ਮਿੱਟੀ ਜ਼ਹਿਰੀਲੀ ਬਣਾ ਦਿਓ ਆਬੋ ਹਵਾ ਖਰਾਬ ਕਰਦੇਓ ਜਿਹਦੇ ਕਰਕੇ ਪੰਜਾਬ ਦਾ ਬੱਚਾ ਬੱਚਾ ਪਰੇਸ਼ਾਨ ਹੈ ਜਬਰੀ ਮਾਈਗ੍ਰੇਸ਼ਨ ਹੋ ਰਹੀ ਹੈ ਵਿਦੇਸ਼ ਭੱਜ ਰਹੇ ਨੇ ਬੱਚੇ ਉਹਨਾਂ ਦਾ ਜੀ ਨਹੀਂ ਲੱਗ ਰਿਹਾ ਨਸੇ ਦੀ ਦਲਦਲ ਦੇ ਵਿੱਚ ਠੱਕੇ ਜਾ ਰਹੇ ਨੇ ਲੋਕ ਪਰ ਸਰਕਾਰ ਬਲਡੋజర్ ਕਲਚਰ ਚਲਾ ਰਹੀ ਹੈ ਬਲਡੋజర్ ਜਸਟਸ ਬਲਡੋజర్ ਸੰਭੂ ਤੇ ਖਨੌਰੀ ਵੀ ਚੱਲਿਆ ਬਲਡੋజర్ ਆਜ ਦੇ ਆ ਜਿਹੜੇ ਸੋ ਕਾਲਡ ਨਸ਼ਾ ਤਸਕਰ ਫੜੇ ਜਾ ਰਹੇ ਨੇ ਛੋਟੇ ਛੋਟੇ ਨੇ ਜਿਹੜੇ ਫੜੇ ਜਾ ਰਹੇ ਨੇ ਵੱਡੇ ਆਪਨ ਤਾਂ ਜਾ ਹੀ ਨਹੀਂ ਰਿਹਾ ਕੋਈ ਉਹਨਾਂ ਦੇ ਬੱਚਿਆਂ ਦੀ ਛੱਤ ਵੀ ਖੋਲੋ ਮਤਲਬ ਜਿਹੜੇ ਬੰਦੇ ਨੇ ਸਾਡੇ ਇੱਕ ਕਾਨੂੰਨ ਹੈ ਕਿ ਜਿਹੜਾ ਦੋਸ਼ੀ ਹੈ ਮੈਂ ਕਤਲ ਕੀਤਾ ਤਾਂ ਮੈਨੂੰ ਹੀ ਘਟੋ ਘਟ ਸਜ਼ਾ ਹੋਊਗੀ ਸਾਰੇ ਪਰਿਵਾਰ ਨੂੰ ਥੋੜੀ ਦੇ ਦੇਓਗੇ ਜੀ ਤੇ ਮਨੁੱਖੀ ਅਧਿਕਾਰਾਂ ਦੇ ਸਵਾਲ ਨੇ ਵੱਡੇ ਦੈਰੇ ਦੇ ਤੇ ਇਹ ਸਾਰੀਆਂ ਗੱਲਾਂ ਦਾ ਇੱਕ ਸੰਵਾਦ ਰਚਾਉਣ ਦੇ ਦੀ ਲੋਕਾਂ ਦੇ ਵਿੱਚ ਇੱਕ ਉਪਰਾਲਾ ਸੀਗਾ ਤੇ ਇੱਥੇ ਵੀ ਉਹਦੀ ਉਹ ਕੜੀ ਦੇ ਬਜੂ ਅੱਜ ਦਾ ਪ੍ਰੋਗਰਾਮ ਹੋਇਆ ਅੱਜ ਹੋਏ ਪ੍ਰੋਗਰਾਮ ਵਿੱਚ ਇਲਾਕੇ ਨੇ ਸਮਰਥਨ ਦਿੱਤਾ ਜੀ ਭਗਵਾਂ ਘਰਾਂ ਮਿਲਿਆ ਜੀ ਹਾਂ ਬਿਲਕੁਲ ਕਾਫੀ ਖਾਸ ਤੌਰ ਦੇ ਉੱਤੇ ਕੁਆਲਿਟੀ ਪ੍ਰੋਗਰਾਮ ਦੀ ਬਿਹਤਰ ਸੀ ਕਿਸਾਨ ਮਜ਼ਦੂਰ ਸਘਰਸ਼ ਕਮੇਟੀ ਦੀ ਲੀਡਰਸ਼ਿਪ ਜਿਲ੍ਹੇ ਤੋਂ ਲੈ ਕੇ ਆਲੇ ਦੁਆਲੇ ਸਾਰੇ ਮਾਮਲੇ ਵਿੱਚ ਬੀਬੀਆਂ ਵੀ ਵੀਰ ਵੀ ਤੇ ਹੋਰ ਇਲਾਕੇ ਚੋਂ ਲੋਕ ਵੀ ਜਿਹੜੇ ਆਏ ਨੇ ਇਹਦਾ ਮਤਲਬ ਇਹ ਹੈ ਕਿ ਲੋਕ ਸੋਚਣਾ ਚਾਹੁੰਦੇ ਨੇ ਕਿ ਅੱਗੇ ਕੀ ਹੋਵੇ ਸਮਝਣਾ ਚਾਹੁੰਦੇ ਨੇ ਅੱਗੇ ਕੀ ਹੋਵੇ ਜਿਹੜਾ ਸੰਕਟ ਖੜਾ ਹੈ ਇਹਨੂੰ ਪਾਰ ਕਿਵੇਂ ਪਾਇਆ ਜਾਵੇ ਜੀ ਔਰ ਉਹ ਇਹੋ ਜਿਹਾ ਮੀਟਿੰਗਾਂ ਚੋਂ ਹੀ ਸਮਝਦਾਰੀ ਬਣਦੀ ਆ ਹੌਲੀ ਹੌਲੀ ਜੇ ਜਿੰਨੀਆਂ ਵੱਧ ਹੋਣਗੀਆਂ ਪੰਜਾਬ ਭਰ ਦੇ ਵਿੱਚ ਉਹਨੇ ਇੱਕ ਸੋਜੀ ਬਣੋਗੀ ਸਾਰੇ ਲੋਕਾਂ ਦਾ ਇੱਕ ਮਨ ਹੈ ਕਿ ਕਿਸਾਨ ਜਥੇਬੰਦੀਆਂ ਇਕੱਠੀਆਂ ਕਿਵੇਂ ਹੋਣ ਘੱਟੋ ਘੱਟ ਪ੍ਰੋਗਰਾਮ ਤੇ ਹੋ ਜਾਣ ਤਾਂ ਕਿ ਇੱਕ ਤਾਕਤ ਵੱਡੀ ਬਣੇ ਜਦੋਂ ਵੱਡੀ ਤਾਕਤ ਕਿਸਾਨੀ ਦੀ ਬਣ ਗਈ ਫਿਰ ਨਾਲ ਦਲਤ ਨੂੰ ਵੀ ਨਾਲ ਪਿੰਡ ਨੂੰ ਵੀ ಗ್ರಾಮ ਸਭਾਵਾਂ ਨੂੰ ਵੀ ਪਿੰਡ ਨੂੰ ਐ ਜੇ ਇਕਾਈ ਦੇ ਤੌਰ ਤੇ ਦੇਖ ਕੇ ਸਾਂਝਾ ਪਿੰਡ ਖੜਾ ਹੋ ਗਿਆ ਤਾਂ ਉਹ ਤਾਕਤ ਵੱਡੀ ਬਣ ਜੇਗੀ ਫਿਰ ਸੱਤਾਧਾਰੀ ਤਰੋਂ ਪਿਛੇ ਹਟਣਾ ਪੈਦਾ ਕਿਸੇ ਤਰ੍ਹਾਂ ਦਾ ਕੋਈ ਮੈਸੇਜ ਦੇਣਾ ਚਾਹੋਗੇ ਬਿਲਕੁਲ ਮੈਸੇਜ ਇਹੀ ਹੈ ਇੱਕ ਤਾਂ ਸਤਾ ਤਾਰੀ ਤਰ੍ਹਾਂ ਦਾ ਮੈਨ ਲਈ ਮੈਸੇਜ ਹੈ ਕਿ ਉਹ ਰਾਜ ਆਏ ਤੇ ਚਲੇ ਗਏ ਦੁਪਹਿਰਾਂ ਵੀ ਬਹੁਤ ਮਹੱਤਵਪੂਰਨ ਬਹੁਤ ਬਹੁਤ ਤਾਕਤਵਰ ਲੋਕ ਜ਼ਗੀਰਦਾਰ ਵੀ ਤਾਨਾ ਸਾਹਿਬ ਵੀ ਹੋ ਕੇ ਚਲੇ ਗਏ ਲੋਕਾਂ ਦੀ ਬਿੱਲ ਤੋਂ ਬਿਨਾ ਲੋਕਾਂ ਦੀ ਇੱਛਾ ਸ਼ਕਤੀ ਤੋਂ ਬਿਨਾ ਜਿਹੜੇ ਰਾਜ ਪ੍ਰਬੰਧ ਨੇ ਉਹਨਾਂ ਦੀ ਉਮਰ ਬਹੁਤੀ ਲੰਮੀ ਨਹੀਂ ਹੁੰਦੀ ਦੂਜਾ ਲੋਕਾਂ ਵਾਸਤੇ ਉਮਰ ਲੰਮੀ ਤਾਂ ਹੋ ਰਹੀ ਹੈ ਕਿਉਂਕਿ ਲੋਕ ਮਿਨਿਮਮ ਅਜੰਡੇ ਤੇ ਇਕ ਨਹੀਂ ਹੈ ਉਹਨਾਂ ਦੀ ਤਾਕਤ ਵੱਡੀ ਹੋਈ ਹੈ ਜਿੰਨਾ ਚਿਰ ਉਹ ਵੱਡੀ ਹੋਏਗੀ ਤਾਂ ਤਾਕਤਾਂ ਦਾ ਸੰਤੋਲ ਉਹਨਾਂ ਦੇ ਹੱਕ ਚ ਨਹੀਂ ਭੁਗਤਦਾ ਤੇ ਜਿੰਨੀ ਜਲਦੀ ਉਹ ਮਿਨਿਮਮ ਪ੍ਰੋਗਰਾਮ ਤੇ ਇਕੱਠੇ ਹੋਣਗੇ ਉਨਾ ਹੀ ਜਲਦੀ ਫੈਸਲਾਦਾਰ ਪਾਸਾ ਪਲਟ ਦੇਗਾ ਸਰ ਕਨਾਲ ਸਿੰਘ ਜੀ ਕੇਪਲ ਜੀ ਆਈਡੀਪੀ ਤੋਂ ਤੁਸੀਂ ਇੱਥੇ ਲੱਗਰ ਕਮਾਲਾ ਬੋਦਲਾ ਚ ਪਹੁੰਚੇ ਕੀ ਕਹਿਣਾ ਚਾਹੋਗੇ ਹਾਂਜੀ ਅੱਜ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਇੱਕ ਤਿੰਨ ਰੋਜ਼ਾ ਜਿਹੜਾ ਸੰਵਾਦ ਪ੍ਰੋਗਰਾਮ ਰੱਖਿਆ ਹੈ ਅੱਜ ਅਸੀਂ ਕਮਾਲਾ ਬੋਦਲਾ ਦੇ ਵਿੱਚ ਉਹ ਸੰਵਾਦ ਪ੍ਰੋਗਰਾਮ ਦੇ ਵਿੱਚ ਪਹੁੰਚੇ ਆਂ ਔਰ ਜਿਹਦੇ ਵਿੱਚ ਅੱਜ ਅਸੀਂ ਆ ਇਲਾਕੇ ਦੇ ਜਿਹੜੇ ਕਿਸਾਨ ਜਿੱਥੇ ਬੰਦੀ ਐ ਇੱਥੋਂ ਦੀ ਉਹਨਾਂ ਦੇ ਸੰਘਰਸ਼ੀਲ ਆਗੂ ਲਗਭਗ ਉਸ ਪ੍ਰੋਗਰਾਮ ਦੇ ਵਿੱਚ ਇਕੱਠੇ ਹੋਏ ਨੇ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਕਿ ਅੱਜ ਪੁਲਸ ਰਾਜ ਕਿਵੇਂ ਬਣਦਾ ਜਾ ਰਿਹਾ ਹੈ ਪੰਜਾਬ ਪੰਜਾਬ ਦਾ ਪਾਣੀ ਕਿਵੇਂ ਬਰਬਾਦ ਹੋ ਰਿਹਾ ਹੈ ਤੇ ਅੱਜ ਪੰਜਾਬ ਦੀ ਖੇਤੀ ਕਿਵੇਂ ਬਰਬਾਦ ਕੀਤੀ ਜਾ ਰਹੀ ਹੈ ਕਿਹੋ ਜਿਹਾ ਨੈਰੇਟਿਵ ਜਿਹੜਾ ਪੰਜਾਬ ਦੇ ਵਿੱਚ ਸਿਰਜਿਆ ਜਾ ਰਿਹਾ ਇਸ ਦੇ ਉੱਤੇ ਖੁੱਲ ਕੇ ਵਿਚਾਰ ਚਰਚਾ ਹੋਈ ਹੈ ਔਰ ਉਹਦੇ ਵਿੱਚ ਸਾਰੇ ਇੱਕ ਗੱਲ ਸਾਫ਼ ਦਿਖਾਈ ਦਿੰਦੀ ਹੈ ਕਿ ਸਾਰੇ ਲੋਕ ਇਹ ਪੂਰੀ ਤਰ੍ਹਾਂ ਸੰਸਚਾਰ ਨੇ ਕਿ ਇਹਨਾਂ ਗੱਲਾਂ ਨੂੰ ਸਮਝ ਕੇ ਔਰ ਉਹਦੇ ਵਿੱਚ ਲੋਕਾਂ ਦੇ ਪੱਖੀ ਰਾਜਨੀਤੀ ਹੈ ਜਿਹੜੀ ਉਹਦਾ ਕੋਈ ਨੈਰੇਟਿਵ ਸਿਰਜਿਆ ਜਾਵੇ ਇਹਦੇ ਲਈ ਸਾਰੇ ਲਗਭਗ ਸਾਰੇ ਸੀਰੀਅਸ ਨੇ ਧਰਮ ਸਿੰਘ ਸਿੱਧੂ ਜੀ ਅੱਜ ਤੁਸੀਂ ਕਮਾਲਾਪੁਰਾ ਵਿੱਚ ਪਹੁੰਚੇ ਹੋ ਆਪਣੇ ਚ ਇੱਥੇ ਵੱਡਾ ਪ੍ਰੋਗਰਾਮ ਲਿਖਿਆ ਗਿਆ ਤੁਸੀਂ ਪਹੁੰਚੇ ਹੋ ਵਿਚਾਰ ਨੁਕਤੇ ਵੀ ਕੀਤਾ ਕੀ ਕਹਿਣਾ ਚਾਹੋਗੇ ਦੇਖੋ ਜੀ ਜਿਹੜਾ ਪ੍ਰੋਗਰਾਮ ਕੀਤਾ ਗਿਆ ਔਰ ਮੈਨੂੰ ਇਸ ਗੱਲ ਦੀ ਬੜੀ ਵੱਡੀ ਖੁਸ਼ੀ ਹੈ ਕਿ ਇੱਥੇ ਸਰਦਾਰ ਹਮੀਰ ਸਿੰਘ ਵਰਗੇ ਨੂੰ ਬੁਲਾ ਕੇ ਉਹਨਾਂ ਦੇ ਵਿਚਾਰ ਜਿਹੜੇ ਨੇ ਸੰਗਤਾਂ ਦੇ ਨਾਲ ਸਾਂਝੇ ਕੀਤੇ ਗਏ ਨੇ ਰੂਬਰੂ ਕੀਤੇ ਗਏ ਨੇ ਵੇਸੇ ਤਾਂ ਆਪਣੇ ਚੈਨਲ ਰਾਹੀਂ ਵੀ ਔਰ ਦੂਜੇ ਚੈਨਲ ਰਾਹੀਂ ਵੀ ਲੋਕਾਂ ਨੂੰ ਆਪਣੇ ਵਿਚਾਰ ਦੱਸਦੇ ਰਹਿੰਦੇ ਨੇ ਪਰ ਜੋ ਆਮ ਲੋਕਾਂ ਦੇ ਵਿੱਚ ਜਿਹੜੇ ਉਸ ਬੀਬੀਆਂ ਜਿਵੇਂ ਸਾਡੇ ਕੋਲੇ ਇੱਥੇ ਬੈਠੀਆਂ ਸੀ ਉਹ ਜਿਹੜਾ ਸੋਸ਼ਲ ਮੀਡੀਆ ਨਹੀਂ ਵਰਤਦੇ ਔਰ ਇਹੋ ਜੇ ਇਲਾਕੇ ਵਿੱਚ ਆਣ ਕੇ ਜਿਹੜੇ ਉਹਨਾਂ ਨੇ ਵਿਚਾਰ ਦਿੱਤੇ ਨੇ ਔਰ ਇੱਕ ਸਿਹਤ ਦਿੱਤੀ ਹੈ ਸਾਨੂੰ ਉਹ ਬੜੀ ਵੱਡੀ ਮੁੱਲੀ ਹੈ ਔਰ ਮੈਂ ਚਾਹੁੰਦਾ ਵੀ ਇੱਕ ਤਾਂ ਇਹਨਾਂ ਦਾ ਧੰਨਵਾਦ ਵੀ ਕਰਦਾ ਸਾਰੀ ਸੰਗਤ ਦਾ ਵੀ ਔਰ ਜਿਹੜੇ ਇੱਥੋਂ ਦੇ ਪ੍ਰਬੰਧਕ ਰਹੇ ਖਾਸ ਕਰਕੇ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਰਦਾਰ ਹਰਮੀਤ ਸਿੰਘ ਨੂੰ ਉੱਚੇ ਚੇ ਤੌਰ ਤੇ ਬੁਲਾਇਆ ਹੈ ਔਰ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰਦਾ ਸਰਦਾਰ ਹਰਮੀਤ ਸਿੰਘ ਜੀ ਨੂੰ ਕਿ ਆ ਜਿਹੜੇ ਸਾਡੇ ਇਲਾਕੇ ਬਾਰਡਰ ਦੇ ਨੇੜੇ ਨੇ ਜਦੋਂ ਕਿਤੇ ਸਾਨੂੰ ਲੋੜ ਪਵੇਗੀ ਅਸੀਂ ਬੁਲਾਵਾਂਗੇ ਇਹਨਾਂ ਨੂੰ ਤੇ ਸਾਡੀ ਬੇਨਤੀ ਜਰੂਰ ਪ੍ਰਵਾਨ ਕਰ ਲੈਣ ਇਹੋ ਜਿਹਾ ਜਦੋਂ ਬੁੱਧੀਜੀਵੀ ਇਹੋ ਜਿਹੇ ਸੀਨੀਅਰ ਪੱਤਰਕਾਰ ਲੋਕਾਂ ਦੇ ਰੂਬਰੂ ਹੁੰਦੇ ਨੇ ਤਾਂ ਫਿਰ ਲੋਕਾਂ ਨੂੰ ਜਿਹੜੀ ਸਾਡੀ ਰਾਜ ਪ੍ਰਣਾਲੀ ਹੈ ਉਹਦਾ ਉਹਦਾ ਸਿਸਟਮ ਕੀ ਹੈ ਉਦੇ ਬਾਰੇ ਸਾਰਾ ਪਤਾ ਲੱਗਦਾ ਹੈ ਲੋਕ ਜਾਗਰੂਕ ਹੁੰਦੇ ਨੇ ਤੇ ਫਿਰ ਆਪਣੇ ਹੱਕਾਂ ਪ੍ਰਤੀ ਆਪਣੇ ਰੁਜ਼ਗਾਰ ਪ੍ਰਤੀ ਆਪਣੇ ਭਾਈਚਾਰੇ ਪ੍ਰਤੀ ਜਦੋਂ ਜਾਗਰੂਕ ਲੋਕ ਹੋ ਜਾਣ ਫਿਰ ਸਰਕਾਰਾਂ ਜਿਹੋ ਜਿਹੀ ਮਰਜ਼ੀ ਹੋਣ ਫਿਰ ਉਹਨਾਂ ਦਾ ਮੂੰਹ ਤੋੜ ਜਵਾਬ ਦੇ ਦਿੰਦੇ ਨੇ